ਕਿਧਰੇ ਐਸਾ ਵੀ ਨਾ ਹੋਵੇ ਕਿ ਮੈਂ ਕਥਨ ਕਥਨ ਕਰਦਾ ਔਖਾ ਹੋ ਜਾਵਾਂ ਤੇ ਤੁਸੀਂ ਸੁਣਦਿਆਂ ਸੁਣਦੇ ਆਖੋ ਪਤਾ ਨਹੀਂ ਕਿੱਥੋਂ ਦੀ ਗੱਲ ਕਰਦਾ, ਛੱਡੋ ਇਸ ਨੂੰ। ਲੇਕਿਨ ਇਹ ਤਿੰਨ ਪੌੜੀਆਂ ਦੇ ਵਿੱਚ ਯਕਸਾਂ ਗੱਲ ਚੱਲਦੀ ਹੈ। ਕਿਹੜੀ? ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਦੂਜੀ ਚ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਫਿਰ ਤੀਸਰੀ ਚ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਕਸੇ ਵੇ ਪਰਵਾਹੋ। ਹੁਕਮ ਨੂੰ ਸਮਝੇ ਬਿਨਾਂ ਗੱਲ ਨਹੀਂ ਬਣੇਗੀ। ਹੁਕਮ ਮਰਿਆਦਾ ਅਸੂਲ ਜਿਹਦੀ ਉਲੰਘਣਾ ਨਹੀਂ ਹੋ ਸਕਦੀ। ਸਾਹਿਬ ਕਹਿੰਦੇ ਨੇ ਉੱਤਮ ਤੇ ਨੀਚ ਪਰਿਪੂਰਨ ਪ੍ਰਮਾਤਮਾ ਦੀ ਬਣਾਈ ਹੋਈ ਮਰਿਆਦਾ ਦੇ ਵਿੱਚ ਨੇ। ਇੱਥੋਂ ਇੱਕ ਗਲਤ ਪ੍ਰੇਰਣਾ ਮਿਲ ਜਾਏਗੀ ਕਈਆਂ ਨੂੰ, ਆਖਣਗੇ ਜੀ ਠੀਕ ਹੈ, ਜੇ ਹੁਣ ਪ੍ਰਮਾਤਮਾ ਦਾ ਹੁਕਮ ਹੀ ਹੈ ਤੇ ਜਦੋਂ ਉਸ ਦਾ ਹੁਕਮ ਹੋਵੇਗਾ ਉਦੋਂ ਨਾਮ ਜਪਾਂਗੇ, ਜਦੋਂ ਉਸ ਦਾ ਹੁਕਮ ਹੋਵੇਗਾ ਉਦੋਂ ਅੰਮ੍ਰਿਤ ਛਕ ਲਵਾਂਗੇ, ਅਜੇ ਤੇ ਉਸ ਦਾ ਹੁਕਮ ਹੈ ਸ਼ਰਾਬ ਪੀਣ ਦਾ, ਤਾਂ ਆਪਾਂ ਪੀਂਦੇ ਹਾਂ ਸ਼ਰਾਬ। ਜਦੋਂ ਉਸ ਦਾ ਹੁਕਮ ਹੋਵੇਗਾ ਗੁਰਦੁਆਰੇ ਆਵਾਂਗੇ, ਅਜੇ ਤੇ ਉਸ ਦਾ ਇਹੀ ਹੁਕਮ ਹੈ ਸ਼ਰਾਬ ਖਾਨਿਆਂ 'ਚ ਜਾਈਏ, ਜੂਏ ਖਾਨਿਆਂ 'ਚ ਜਾਈਏ, ਅਜੇ ਤੇ ਉਸ ਦਾ ਇਹੀ ਹੁਕਮ ਹੈ। ਇੱਕ ਗਲਤ ਧਾਰਨਾ ਬਣ ਜਾਏਗੀ। ਤੇ ਅਨੇਕਾਂ ਸੱਜਣ ਇਸ ਸੰਬੰਧ ਵਿੱਚ ਪ੍ਰਸ਼ਨ ਕਰਦੇ ਹੋਏ ਦਾਸ ਨੂੰ ਮਿਲੇ ਨੇ, ਔਰ ਫਿਰ ਇਹ ਵੀ ਨਾਲ ਕਹਿ ਦਿੰਦੇ ਨੇ ਕਰਨ ਕਰਾਵਨਾ ਆਪੇ ਆਪ, ਇੰਜ ਕਹਿ ਦਿੰਦੇ ਨੇ ਮਾਨਕ ਕੇ ਕਿਛ ਨਾਹੀ ਹੱਥ, ਇੰਜ ਵੀ ਕਹਿ ਦਿੰਦੇ ਮਨੁੱਖ ਦੇ ਹੱਥ 'ਚ ਕੀ ਹੈ? ਸਤਿਗੁਰ ਆਪ ਪਏ ਕਹਿੰਦੇ ਨੇ ਸਾਡੇ ਹੱਥ ਦੇ 'ਚ ਕੀ ਹੈ? ਇਸ ਬੁਨਿਆਦੀ ਗੱਲ ਨੂੰ ਸਮਝਣਾ, ਇਹ ਗੱਲ ਵੱਖਰੀ ਹੈ ਕਿ ਮੈਂ ਨਾ ਸਮਝਾ ਸਕਾਂ, ਨਾ ਕਹਿ ਸਕਾਂ, ਇਹ ਗੱਲ ਵੱਖਰੀ ਹੈ, ਲੇਕਿਨ ਸਮਝਣਾ ਜ਼ਰੂਰ ਹੈ। ਨਹੀਂ ਤੇ ਇਹ ਜਿਹੜੀਆਂ ਹੁਕਮ ਦੀਆਂ ਤਿੰਨ ਪੌੜੀਆਂ ਨੇ, ਐਵੇਂ ਲੰਘ ਜਾਵਾਂਗਾ ਮੈਂ ਤੇ ਐਵੇਂ ਤੁਸੀਂ ਸੁਣ ਲਓਗੇ। ਜਿਹੜੀ ਗੱਲ ਇਹ ਕਿ ਹੁਕਮ ਦੇ ਵਿੱਚ ਸਭ ਕੁਝ ਹੈ, ਤੇ ਫਿਰ ਉਪਦੇਸ਼ ਕੀ ਮਾਇਨੇ ਰੱਖਦਾ ਹੈ? ਕਿਉਂ ਸੁਣੀਏ, ਕਿਉਂ ਸਤਸੰਗ ਕਰੀਏ? ਜਦੋਂ ਹੁਕਮ ਹੋਵੇਗਾ ਉਦੋਂ ਸਤਸੰਗੀ ਬਣ ਜਾਵਾਂਗੇ, ਜਦੋਂ ਹੁਕਮ ਹੋਵੇਗਾ ਉਦੋਂ ਰਸ ਮਾਣ ਲਵਾਂਗੇ। ਤਾਂ ਮੈਂ ਇੱਕ ਅਰਜ਼ ਕਰਾਂ, ਮਨੁੱਖ ਬੋਲ ਵੀ ਸਕਦਾ ਹੈ ਤੇ ਚੁੱਪ ਵੀ ਰਹਿ ਸਕਦਾ ਹੈ। ਮਨੁੱਖ ਅੱਖਾਂ ਖੋਲ ਕੇ ਵੀ ਚੱਲ ਸਕਦਾ ਹੈ, ਅੱਖਾਂ ਬੰਦ ਕਰਕੇ ਵੀ ਚੱਲ ਸਕਦਾ ਹੈ। ਇਹ ਸਮਰੱਥਾ ਰੱਬ ਨੇ ਕੰਨਾਂ ਨੂੰ ਨਹੀਂ ਦਿੱਤੀ ਬਈ ਅੰਦਰੋਂ ਬੰਦ ਕਰ ਲਈਏ। ਅੰਦਰੋਂ ਨਹੀਂ ਬੰਦ ਕਰ ਸਕਦੇ ਤੁਸੀਂ, ਅੱਖਾਂ ਬੰਦ ਕਰ ਸਕਦੇ ਹੋ, ਮੀਟ ਲਈਆਂ, ਜ਼ਬਾਨ ਬੰਦ ਕਰ ਸਕਦੇ, ਚੁੱਪ ਕਰ ਗਏ, ਪਰ ਕੰਨਾਂ ਨੂੰ ਨਹੀਂ ਬੰਦ ਕਰ ਸਕਦੇ। ਜਾਪਦਾ ਹੈ ਕਿ ਪ੍ਰਮਾਤਮਾ ਦੀ ਇਹ ਮੰਗ ਹੈ, ਚਾਹਤ ਹੈ ਕਿ ਕੰਨ ਬੰਦ ਨਾ ਹੋਣ।
ਇਹਦੇ ਨਾਲ ਹੀ ਜਦ ਅੱਖਾਂ ਬੰਦ ਵੀ ਹੋ ਜਾਣ, ਰਸਨਾ ਬੰਦ ਵੀ ਹੋ ਜਾਏ, ਤਾਂ ਕਿਸੇ ਗੱਲ ਦਾ ਇਸ ਨੂੰ ਕੰਨਾਂ ਰਾਹੀਂ ਜ਼ਰੂਰ ਪਤਾ ਚੱਲੇ। ਰਸਤੇ ਤੇ ਬੰਦਾ ਚੱਲ ਰਿਹਾ ਹੈ ਤੇ ਆਵਾਜ਼ ਤੇ ਇਸ ਨੂੰ ਆ ਜਾਏ ਨਾ, ਕੋਈ ਗੱਡੀ ਲੰਘ ਰਹੀ ਹੈ, ਤਾਂ ਕਿ ਸਾਵਧਾਨ ਹੋ ਜਾਏ, ਸੜਕ ਤੋਂ ਇੱਕ ਪਾਸੇ ਹੋ ਜਾਏ। ਕੰਨ ਬਿਲਕੁਲ ਹੀ ਖੁੱਲੇ ਰੱਖੇ ਨੇ ਪਰਿਪੂਰਨ ਪ੍ਰਮਾਤਮਾ ਨੇ, ਪਰ ਚੂੰਕਿ ਉਸਨੇ ਰੱਖੇ ਨੇ ਹੁਕਮ, ਮੈਂ ਅੱਖਾਂ ਬੰਦ ਕਰਕੇ ਵੀ ਚੱਲ ਸਕਦਾ, ਅੱਖਾਂ ਖੋਲ ਕੇ ਵੀ ਚੱਲ ਸਕਦਾ, ਹੁਕਮ। ਪਰ ਜੇ ਹੁਣ ਅੱਖਾਂ ਬੰਦ ਕਰਕੇ ਮੈਂ ਚੱਲਿਆ ਤੇ ਠੋਕਰ ਖਾ ਜਾਵਾਂਗਾ, ਚੋਟ ਲੱਗ ਜਾਏਗੀ, ਹੱਡੀ ਪਸਲੀ ਵੀ ਟੁੱਟ ਸਕਦੀ ਹੈ। ਤੇ ਮੈਂ ਆਖਾਂ, ਹੇ ਰੱਬ, ਤੇਰੇ ਹੁਕਮ ਵਿੱਚ ਹੀ ਟੁੱਟੀ ਹੈ ਇਹ ਹੱਡੀ ਪਸਲੀ ਮੇਰੀ, ਆ ਮੈਨੂੰ ਚੋਟ ਲੱਗ ਗਈ ਹੈ, ਮੈਨੂੰ ਜ਼ਖਮ ਹੋ ਗਿਆ ਹੈ। ਹੁਕਮ ਇਤਨਾ ਜ਼ਰੂਰ ਹੈ ਕਿ ਤੂੰ ਅੱਖਾਂ ਬੰਦ ਕਰਕੇ ਵੀ ਚੱਲ ਸਕਦਾ ਹੈ, ਅੱਖਾਂ ਖੋਲ ਕੇ ਵੀ ਚੱਲ ਸਕਦਾ ਹੈ, ਪਰ ਜੇ ਬੰਦ ਕਰਕੇ ਚੱਲਿਆ ਤੇ ਠੋਕਰ ਖਾ ਜਾਏਗਾ। ਜ਼ਿੰਮੇਵਾਰ ਰੱਬ ਨਹੀਂ ਹੈ, ਪ੍ਰਮਾਤਮਾ ਨਹੀਂ ਹੈ। ਤੇ ਜਿਨ੍ਹਾਂ ਭਗਤਾਂ ਨੇ ਕਹਿ ਦਿੱਤਾ ਗੁਰਬਾਣੀ ਨੇ ਕਿ ਮਾਨਕ ਕੇ ਕਿਛ ਨਾਹੀ ਹਾਥ, ਪਤਾ ਕਿਸ ਸਟੇਜ ਤੇ ਬੋਲ ਕੇ ਆਖਿਆ ਬਈ ਹੇ ਪ੍ਰਭੂ, ਬਈ ਜੀ ਅਸੀਂ ਅੱਖ ਬੰਦ ਕਰ ਸਕਦੇ ਹਾਂ ਤੇ ਬੰਦ ਕਰਨ ਦੀ ਤਾਕਤ ਤੂੰ ਦਿੱਤੀ ਹੈ, ਤੇ ਅਸੀਂ ਅੱਖਾਂ ਖੋਲ ਕੇ ਵੀ ਚੱਲ ਸਕਦੇ ਹਾਂ, ਅੱਖਾਂ ਬੰਦ ਕਰਕੇ ਵੀ ਚੱਲ ਸਕਦੇ ਹਾਂ। ਇਤਨੀ ਸੁਤੰਤਰਤਾ ਤੇਰੀ ਦਿੱਤੀ ਹੋਈ ਹੈ, ਸਾਡੀ ਆਪਣੀ ਨਹੀਂ ਹੈ। ਜੇ ਆਪਣੀ ਹੋਵੇ ਤੇ ਅਸੀਂ ਅੰਦਰੋਂ ਕੰਨ ਵੀ ਬੰਦ ਕਰ ਲਈਏ, ਜੇ ਸਾਡੀ ਆਪਣੀ ਹੋਵੇ ਤੇ ਅਸੀਂ ਅੰਦਰੋਂ ਦਿਮਾਗ ਨੂੰ ਵੀ ਸੁੰਨ ਕਰ ਲਈਏ, ਸ਼ਰਾਬ ਪੀਣ ਦੀ ਲੋੜ ਹੀ ਨਾ ਹੋਵੇ। ਜਿਹੜਾ ਨਸ਼ਾ ਸ਼ਰਾਬ ਕਰਕੇ ਆ ਜਾਂਦਾ ਬੇਹੋਸ਼ੀ, ਉਹ ਅੰਦਰੋਂ ਹੀ ਦਿਮਾਗ ਨੂੰ ਸੁੰਨ ਕਰ ਛੱਡੀਏ। ਇਸ ਤਰ੍ਹਾਂ ਦੀ ਤਾਕਤ ਨਹੀਂ ਦਿੱਤੀ ਰੱਬ ਨੇ ਸਾਨੂੰ, ਇਸ ਤਰ੍ਹਾਂ ਦੀ ਸਮਰੱਥਾ ਨਹੀਂ ਦਿੱਤੀ ਕਿ ਅੰਦਰੋਂ ਹੀ ਕੰਨ ਬੰਦ ਕਰ ਛੱਡੀਏ, ਇਸ ਤਰ੍ਹਾਂ ਦੀ ਸਮਰੱਥਾ ਨਹੀਂ। ਤੋ ਜਿਨ੍ਹਾਂ ਭਗਤਾਂ ਨੇ ਕਹਿ ਦਿੱਤਾ ਸਾਡੇ ਹੱਥ 'ਚ ਕੁਛ ਨਹੀਂ, ਮਤਲਬ ਇਹ ਕਿ ਜਿਹੜੀ ਸੁਤੰਤਰਤਾ ਹੈ ਨਾ, ਉਹ ਵੀ ਤੇ ਕੋਈ ਅਸੀਂ ਆਪ ਤੇ ਨਹੀਂ ਨਾ ਇਜਾਦ ਕੀਤੀ, ਤੇਰੀ ਦਿੱਤੀ ਹੋਈ ਹੈ, ਤੂੰ ਦਿੱਤੀ ਹੈ। ਇਸ ਵਾਸਤੇ ਸਭ ਕੁਝ ਤੇਰੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ, ਸੁਤੰਤਰਤਾ ਦੀ ਡੋਰੀ ਵੀ ਤੇਰੇ ਹੱਥ 'ਚ ਹੈ। ਪਰ ਹੁਣ ਇਸ ਸੁਤੰਤਰਤਾ ਦੀ ਵਰਤੋਂ ਅਸੀਂ ਕਰਨੀ ਹੈ, ਅਸੀਂ ਕਰਨੀ ਹੈ, ਇਸ ਤਰ੍ਹਾਂ ਦੀ ਖੁੱਲ੍ਹ ਵੀ ਉਸਨੇ ਦਿੱਤੀ ਹੈ। ਇਸ ਵਾਸਤੇ ਭਗਤਾਂ ਨੇ ਕਹਿ ਦਿੱਤਾ ਸਾਡੇ ਹੱਥ 'ਚ ਕੁਛ ਨਹੀਂ, ਕਿਉਂਕਿ ਸੁਤੰਤਰਤਾ ਵੀ ਤੇਰੀ ਦਿੱਤੀ ਹੋਈ ਨਾ, ਸਾਡੀ ਆਪਣੀ ਤੇ ਕੁਛ ਵੀ ਨਾ ਹੋਏ, ਕੁਛ ਵੀ ਨਹੀਂ। ਲੇਕਿਨ ਇਸ ਤੋਂ ਹੋਰ ਉਲਟ ਨਾ ਲੈ ਲੈਣਾ ਕਿ ਰੱਬ ਇਹੀ ਚਾਹੁੰਦਾ ਕਿ ਅੱਖਾਂ ਬੰਦ ਕਰਕੇ ਹੀ ਚੱਲੀਏ। ਪਾਪ ਕੀ ਹੈ, ਬੁਰਾ ਕਰਮ ਕੀ ਹੈ? ਅੱਖਾਂ ਬੰਦ ਕਰਕੇ ਚੱਲਣਾ, ਜ਼ਿੰਦਗੀ ਬਤੀਤ ਕਰਨੀ। ਤੇ ਸ਼ੁਭ ਕਰਮ ਕੀ ਹੈ? ਅੱਖਾਂ ਖੋਲ ਕੇ ਚੱਲਣਾ। ਮੇਰੇ ਦੇਖੇ ਪਾਪ ਸਿਰਫ ਅਗਿਆਨ ਹੈ, ਨਾ ਸਮਝੀ ਹੈ, ਤੇ ਪੁੰਨ ਸਿਰਫ ਗਿਆਨ ਹੈ। ਗਿਆਨ ਕਰਕੇ ਜੋ ਕੁਝ ਵੀ ਕੀਤਾ ਖਿਮਾ ਕਰਨੀ ਪੁੰਨ ਹੈ, ਤੇ ਅਗਿਆਨ ਕਰਕੇ ਜੋ ਕੁਝ ਵੀ ਕੀਤਾ ਪਾਪ ਹੀ ਹੈ, ਕੋਈ ਪੁੰਨ ਨਹੀਂ ਹੈ।
ਕਿਉਂਕਿ ਅਗਿਆਨ ਕਰਕੇ ਜੋ ਕੁਝ ਵੀ ਹੋਵੇਗਾ, ਉਹ ਭਾਵੇਂ ਚੰਗਾ ਵੀ ਹੋਵੇਗਾ, ਉਹਦੀ ਵਰਤੋਂ ਤੇ ਚੰਗੀ ਨਾ ਹੋਈ, ਕਿਉਂਕਿ ਅਗਿਆਨ ਹੈ, ਨਾ ਸਮਝੀ ਹੈ, ਸੂਝ ਨਹੀਂ, ਸਮਝ ਨਹੀਂ, ਬੋਧ ਨਹੀਂ। ਇਸ ਵਾਸਤੇ ਅਗਿਆਨ ਦੇ ਤੇ ਤੀਰਥ ਵਰਤ ਦਾਨ ਵੀ ਬੁਰਾ ਹੈ। ਤੀਰਥ ਵਰਤ ਅਰ ਦਾਨ ਕਰ ਮਨ ਮੇ ਧਰੇ ਗੁਮਾਨ, ਤੇ ਗੁਮਾਨ ਕੌਣ ਕਰੇਗਾ? ਅਗਿਆਨੀ। ਜਿੱਥੇ ਗਿਆਨ ਹੈ ਉਸਨੇ ਤੇ ਕਹਿ ਦੇਣਾ ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਇੱਕੋ ਹੀ ਪਾਪ ਹੈ ਅਗਿਆਨ, ਇੱਕੋ ਹੀ ਪੁੰਨ ਹੈ ਗਿਆਨ। ਇਸ ਵਾਸਤੇ ਗੁਰੂ ਘਰ ਦੇ ਵਿੱਚ ਗਿਆਨ ਤੇ ਵਿਚਾਰ ਦੀ ਪੂਜਾ ਸਾਨੂੰ ਦੱਸੀ, ਵਿਚਾਰ ਦੀ ਮਹਿਮਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ, ਵਿਚਾਰ ਵਿਚਾਰ ਗਿਆਨ। ਅਸੀਂ ਗਿਆਨ ਦੇ ਪੁਜਾਰੀ ਹਾਂ। ਨਾ ਸਮਝੀ ਕਰਕੇ ਬੰਦਾ ਜ਼ਹਿਰ ਖਾ ਰਿਹਾ ਹੈ ਤੇ ਪਤਾ ਚੱਲ ਜਾਏ ਇਹ ਜ਼ਹਿਰ ਹੈ, ਛੱਡ ਦੇਗਾ, ਇੱਕ ਪਾਸੇ ਸੁੱਟ ਦੇਗਾ। ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ। ਬੱਚਾ ਹੈ, ਸਮਝ ਨਹੀਂ, ਸੱਪ ਨੂੰ ਪਕੜਦਾ, ਅੱਗ ਨੂੰ ਪਕੜਦਾ, ਸਮਝ ਨਹੀਂ ਹੈ। ਪਰ ਜੇ ਸਮਝ ਆ ਗਈ ਤਾਂ ਸੱਪ ਦੇ ਮੂੰਹ 'ਚ ਉਂਗਲ ਨਹੀਂ ਦੇਵੇਗਾ, ਜ਼ਹਿਰੀਲੇ ਸੱਪ ਦੇ, ਤੇ ਅੱਗ ਦੇ 'ਚ ਹੱਥ ਨਹੀਂ ਪਾਵੇਗਾ। ਤੋ ਸਮਝ ਸਭ ਤੋਂ ਵੱਡੀ ਗੱਲ। ਸਾਹਿਬ ਇੱਥੇ ਕਹਿ ਰਹੇ ਨੇ ਕਿ ਪਰਿਪੂਰਨ ਪ੍ਰਮਾਤਮਾ ਨੇ ਜੀਵਨ ਦਿੱਤਾ, ਨਾਲ ਸੁਤੰਤਰਤਾ ਦੇ ਦਿੱਤੀ, ਤੇ ਸੁਤੰਤਰਤਾ ਇਹ ਵੀ ਦੇ ਦਿੱਤੀ ਕਿ ਤੂੰ ਚਾਹਵੇਂ ਤੇ ਅਗਿਆਨੀ ਬਣ ਸਕਦਾ, ਤੂੰ ਚਾਹਵੇਂ ਤੇ ਗਿਆਨੀ ਬਣ ਸਕਦਾ, ਅੱਖਾਂ ਬੰਦ ਕਰਕੇ ਵੀ ਚੱਲ ਸਕਦਾ ਹੈ ਅਗਿਆਨੀ। ਜਿੱਥੋਂ ਜਿੱਥੋਂ ਗਿਆਨ ਮਿਲਦਾ ਹੈ ਮੈਂ ਉਸ ਬੂਹੇ ਤੇ ਜਾਣਾ ਹੀ ਨਹੀਂ। ਨਹੀਂ ਪੜ੍ਹਨੇ ਧਰਮ ਗ੍ਰੰਥ, ਨਾਵਲ ਪੜ੍ਹਨੇ ਨੇ, ਨਹੀਂ ਸੁਣਨਾ ਕੀਰਤਨ, ਗੰਦੇ ਗੀਤ ਸੁਣਨੇ ਨੇ, ਨਹੀਂ ਛਕਣਾ ਅੰਮ੍ਰਿਤ, ਸ਼ਰਾਬ ਪੀਣੀ ਹੈ। ਤੋ ਇਸ ਤਰ੍ਹਾਂ ਦੀ ਚੁਣਾਵ ਕਰ ਸਕਦਾ ਹੈ, ਚੋਣ ਕਰ ਸਕਦਾ ਹੈ, ਬਥੇਰੀ ਦੁਨੀਆ ਨੇ ਕੀਤੀ ਹੋਈ ਹੈ। ਤੇ ਹੁਣ ਇਹ ਰੱਬ ਨੂੰ ਜੇ ਜ਼ਿੰਮੇਵਾਰ ਠਹਿਰਾ ਦਈਏ ਇਹਨਾਂ ਸਾਰੇ ਕਰਮਾਂ ਲਈ, ਤਾਂ ਖਿਮਾ ਕਰਨੀ, ਰੱਬ ਕੋਈ ਚੰਗੀ ਹਸਤੀ ਸਾਬਤ ਨਹੀਂ ਹੋਵੇਗਾ। ਜੇ ਕਹਿ ਦਈਏ ਕਰਨ ਕਰਾਵਨਾ ਆਪੇ ਆਪ, ਇਹਨਾਂ ਚੋਰਾਂ ਯਾਰਾਂ ਰਾਹੀਂ ਸਭ ਕੁਝ ਰੱਬ ਹੀ ਕਰਾ ਰਿਹਾ ਹੈ, ਇਹਨਾਂ ਠੱਗਾਂ ਤੇ ਜ਼ਾਲਮਾਂ ਰਾਹੀਂ ਸਭ ਕੁਝ ਪ੍ਰਮਾਤਮਾ ਹੀ ਕਰਾ ਰਿਹਾ ਹੈ, ਤੇ ਇਸ ਤਰ੍ਹਾਂ ਕਰਾਉਣ ਵਾਲਾ ਜਿਹੜਾ ਪ੍ਰਮਾਤਮਾ ਹੈ, ਖਿਮਾ ਕਰਨੀ, ਫਿਰ ਨਿਰਦੋਸ਼ ਸਾਬਤ ਨਹੀਂ ਹੋਵੇਗਾ। ਗੱਲ ਅਸਲੀ ਇਹ ਹੈ ਕਿ ਉਹਨੇ ਸੁਤੰਤਰਤਾ ਦੇ ਦਿੱਤੀ। ਤੇ ਸੁਤੰਤਰਤਾ ਕਿਉਂ ਦਿੱਤੀ? ਅਗਰ ਮਨੁੱਖ ਸਿਰਫ ਬੁਰਾ ਹੀ ਹੋ ਸਕਦਾ ਤੇ ਭਲੇ ਹੋਣ ਦੀ ਉਹਦੇ ਕੋਲ ਸੁਤੰਤਰਤਾ ਨਾ ਹੁੰਦੀ, ਤਾਂ ਖਿਮਾ ਕਰਨੀ, ਭਲੇ ਹੋਣ ਦਾ ਰਸ ਵੀ ਖੋ ਗਿਆ ਸੀ ਤੇ ਭਲਾ ਹੋਣਾ ਵੀ ਕਿਸ ਨੇ ਸੀ? ਤੇ ਬੰਦਾ ਸਿਰਫ ਭਲਾ ਹੀ ਹੋ ਸਕੇ, ਬੁਰਾ ਹੋ ਹੀ ਨਾ ਸਕੇ, ਮਜਬੂਰੀ ਹੋਵੇ ਉਸਦੀ, ਤੇ ਭਲਾਈ ਦੀ ਮਹਿਮਾ ਕੀ ਹੈ? ਫਿਰ ਤੇ ਮਜਬੂਰੀ ਹੈ, ਹਰ ਬੰਦੇ ਨੇ ਸ਼ਰੀਫ ਹੋਣਾ ਹੀ ਹੈ ਤੇ ਮਜਬੂਰੀ ਹੈ ਉਸਦੀ। ਦੂਜਾ ਤੇ ਕੋਈ ਮਾਰਗ ਹੀ ਕੋਈ ਨਹੀਂ, ਦੂਜਾ ਤੇ ਕੋਈ ਰਸਤਾ ਹੀ ਕੋਈ ਨਹੀਂ। ਤੇ ਖਿਮਾ ਕਰਨੀ, ਇੱਕ ਚੀਜ਼ ਦੀ ਮਹਾਨਤਾ ਦੂਸਰੇ ਕਰਕੇ ਹੁੰਦੀ ਹੈ, ਦੁਰਗੰਧੀ ਕਰਕੇ ਸੁਗੰਧੀ ਦੀ ਮਹਾਨਤਾ ਹੈ, ਅੰਧਕਾਰ ਕਰਕੇ ਰੋਸ਼ਨੀ ਦੀ ਮਹਿਮਾ ਹੈ, ਰੋਣਿਆਂ ਕਰਕੇ ਹਾਸੇ ਦੀ ਅਜ਼ਮਤ ਹੈ।
ਮੌਤ ਕਰਕੇ ਜੀਵਨ ਦੀ ਮਹਾਨਤਾ ਹੈ ਔਰ ਬਿਮਾਰੀਆਂ ਕਰਕੇ ਤੰਦਰੁਸਤੀ ਦੀ ਜੋ ਹੈ ਖਾਸੀਅਤ ਹੈ। ਇਸੇ ਤਰੀਕੇ ਨਾਲ ਬੁਰਾਈਆਂ ਕਰਕੇ ਹੀ ਗੁਣਾਂ ਦੀ ਕਦਰ ਹੈ। ਇੱਕ ਚੀਜ਼ ਨੂੰ ਮਹਾਨ ਕਰਨ ਵਾਸਤੇ ਆਖਰ ਵਿਪਰੀਤ ਤੇ ਚਾਹੀਦੀ ਸੀ। ਜਿਵੇਂ ਚਿੱਟੇ ਅੱਖਰ ਬਲੈਕ ਬੋਰਡ ਤੇ ਹੀ ਚਮਕਦੇ ਨਾ ਕਾਲੇ ਬੋਰਡ ਤੇ ਹੀ। ਹੁਣ ਚਿੱਟੇ ਅੱਖਰ ਚਿੱਟੇ ਬੋਰਡ ਤੇ ਲਿਖੀਏ, ਪੜ੍ਹ ਸਕੋਗੇ? ਚਿਟਿਆਈ ਨੂੰ ਚਮਕਣ ਵਾਸਤੇ ਕਾਲਾਪਣ ਚਾਹੀਦਾ ਹੈ, ਰਾਮ ਨੂੰ ਚਮਕਣ ਵਾਸਤੇ ਰਾਵਣ ਚਾਹੀਦਾ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ। ਕ੍ਰਿਸ਼ਨ ਨੂੰ ਚਮਕਣ ਵਾਸਤੇ ਕੰਸ ਚਾਹੀਦਾ ਹੈ, ਦੁਰਯੋਧਨ ਚਾਹੀਦਾ ਹੈ। ਤੇ ਸਿੱਖ ਇਤਿਹਾਸ ਦੇ ਚੋਂ ਜਹਾਂਗੀਰ ਨੂੰ ਕੱਢ ਦਿਓ, ਬਾਬਰ ਨੂੰ ਕੱਢ ਦਿਓ, ਔਰੰਗਜ਼ੇਬ ਨੂੰ ਕੱਢ ਦਿਓ, ਬਾਈ ਧਾਰ ਦੇ ਰਾਜਿਆਂ ਨੂੰ ਕੱਢ ਦਿਓ, ਖਿਮਾ ਕਰਨੀ, ਇਤਿਹਾਸ ਬਹੁਤ ਫਿੱਕਾ ਹੋ ਜਾਏਗਾ। ਕੀ ਬਿਆਨ ਕਰੋਗੇ ਫਿਰ? ਕਿਸ ਤਰ੍ਹਾਂ ਮਹਿਮਾ ਦੱਸੋਗੇ? ਸਾਹਿਬਜ਼ਾਦਿਆਂ ਦੀ ਅਜ਼ਮਤ, ਬਰਦਾਸ਼ਤ ਦਾ ਮਾਦਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੰਗੇ ਕਾਰਨਾਮੇ ਕਿਸ ਤਰ੍ਹਾਂ ਬਿਆਨ ਕਰੋਗੇ? ਔਰੰਗਜ਼ੇਬ ਚਾਹੀਦਾ ਹੈ, ਇਹ ਬਾਈ ਧਾਰ ਦੇ ਰਾਜੇ ਚਾਹੀਦੇ ਨੇ, ਇਹ ਜਹਾਂਗੀਰ ਚਾਹੀਦਾ ਹੈ, ਇਹ ਬਾਬਰ ਚਾਹੀਦਾ ਹੈ। ਚਿੱਟਾ ਤੇ ਹੈ ਤੇ ਚਿੱਟਾ, ਪਰ ਚਮਕਣ ਲਈ ਕੁਝ ਕਾਲਾ।